ਕੰਗਨਾ ਰਣੌਤ ਇੱਕ ਵੱਡਾ ਨਾਂ, ਬਾਲੀਵੁੱਡ ਦਾ ਇੱਕ ਵੱਡਾ ਨਾਂ, ਇੱਕ ਮੈਂਬਰ ਪਾਰਲੀਮੈਂਟ। ਉਹਨਾਂ ਦੀ ਇੱਕ ਫਿਲਮ ਆ ਐਮਰਜੈਂਸੀ, ਤੇ ਐਮਰਜੈਂਸੀ ਫਿਲਮ ਨੂੰ ਲੈ ਕੇ ਜਿਹੜਾ ਵਿਵਾਦ ਆ, ਤੁਸੀਂ ਇਹਦਾ ਕਾਰਨ ਕੀ ਮੰਨਦੇ ਹੋ?
ਹਰਿਆਣਾ ਦੇ ਵਿੱਚ ਇਲੈਕਸ਼ਨਾਂ ਕਰਕੇ ਇਹਨਾਂ ਨੇ ਐਨ ਮੌਕੇ ਤੇ ਲਿਆ ਕੇ ਫਿਲਮ ਰਿਲੀਜ਼ ਕਰਨੀ ਹੈ 6 ਸਤੰਬਰ ਨੂੰ ਐਮਰਜੈਂਸੀ। ਆਪਣਾ ਅਕਸ ਬਿਲਕੁਲ ਬੀਜੇਪੀ ਸਾਫ਼ ਦਿਖਾਣਾ ਚਾਹੁੰਦੀ, ਕਿਉਂਕਿ ਬੀਜੇਪੀ ਨੂੰ ਪਤਾ ਹੈਗਾ ਕਿ ਹਰਿਆਣਾ ਦੇ ਵਿੱਚ ਬੀਜੇਪੀ ਦੇ ਪੈਰ ਉਖੜ ਰਹੇ ਆ। ਤੁਸੀਂ ਦੇਖੋ, ਉਹਨਾਂ ਦੀ ਕੋਈ ਪ੍ਰਤੀਕਿਰਿਆ ਨਹੀਂ ਆਈ। ਜਦੋਂ ਉਹਨਾਂ ਦੀ ਕੋਈ ਪ੍ਰਤੀਕਿਰਿਆ ਨਹੀਂ ਆਈ ਤੇ ਇਹਨਾਂ ਦਾ ਮਤਲਬ ਸਪਸ਼ਟ ਔਰ ਸਾਫ਼ ਹੈਗਾ ਕਿ ਇਹ ਲੋਕ ਚਾਹੁੰਦੇ ਹੀ ਹੈ ਕਿ ਮਾਹੌਲ ਖਰਾਬ ਕਰਨਾ।
ਸਾਹਿਬ, ਤੁਸੀਂ ਐ ਕਹਿ ਰਹੇ ਹੋ ਕਿ ਹਰਿਆਣਾ ਦੇ ਵਿੱਚ ਬੀਜੇਪੀ ਦਾ ਕੰਮ ਆਸਾਨ ਕਰਨ ਵਾਸਤੇ ਕੰਗਨਾ ਰਣੌਤ ਐਮਰਜੈਂਸੀ ਫਿਲਮ ਲੈ ਕੇ ਆਏ ਨੇ?
ਬਿਲਕੁਲ ਜੀ, ਉਹਨਾਂ ਨੂੰ ਪਤਾ ਹੈਗਾ ਕਿ ਇਸ ਤੋਂ ਬਿਨਾਂ ਉਹ ਇਲੈਕਸ਼ਨ ਜਿੱਤ ਹੀ ਨਹੀਂ ਸਕਦੇ।
ਇਲੈਕਸ਼ਨ ਤਾਂ ਹਰਿਆਣੇ ਦੇ ਵਿੱਚ ਨੇ, ਲੇਕਿਨ ਵਿਰੋਧ ਪੰਜਾਬ ਦੇ ਵਿੱਚ ਹੋ ਰਿਹਾ। ਇਸ ਦਾ ਤੁਸੀਂ ਕੀ ਕਾਰਨ ਮੰਨਦੇ ਹੋ? ਇਹੋ ਜਿਹੇ ਕਿਹੜੇ ਸੀਨ ਨੇ ਜਿਨ੍ਹਾਂ ਨੂੰ ਲੈ ਕੇ ਕੁਝ ਲੋਕ ਨੇ ਉਹ ਇਹ ਕਹਿ ਰਹੇ ਨੇ, ਇੱਥੇ ਤੱਕ ਕਿਹਾ ਉਹਨਾਂ ਨੇ ਕਿ ਜਿਹੜੇ ਸਿਨੇਮਾ ਹਾਲ ਇਸ ਫਿਲਮ ਨੂੰ ਲਾਣਗੇ, ਉਹ ਆਪਣੀ ਪ੍ਰਾਪਰਟੀ ਦੇ ਉਹ ਆਪ ਜ਼ਿੰਮੇਦਾਰ ਹੋਣਗੇ, ਕਹਿੰਦੇ ਫਿਲਮ ਨਾ ਲਾਓ।
ਜਰਨੈਲ ਸੰਤ ਭਿੰਡਰਾਂ ਵਾਲਿਆਂ ਦਾ ਇੱਕ ਗੱਲ ਦਿਖਾਈ ਹੈ ਕਿ ਤੁਸੀਂ ਸਾਨੂੰ ਵੋਟ ਪਾਓ ਤੇ ਸਾਨੂੰ ਖਾਲਿਸਤਾਨ, ਸਾਨੂੰ ਵੋਟ ਚਾਹੀਦੀ ਹੈ ਤੇ ਸਾਨੂੰ ਖਾਲਿਸਤਾਨ ਚਾਹੀਦਾ ਹੈਗਾ, ਜਦ ਕਿ ਸੰਤ ਭਿੰਡਰਾਂ ਵਾਲਿਆਂ ਨੇ ਕਦੀ ਵੀ ਅਜਿਹੀ ਗੱਲ ਨਹੀਂ ਕੀਤੀ ਗੀ। ਉਹਨਾਂ ਨੇ ਗੱਲ ਜਿਹੜੀ ਕੀਤੀ ਗਈ ਸੀ, ਉਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਸੀ, ਨਾ ਕਿ ਇਹ ਗੱਲ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਜੇਕਰ ਸਿੱਖਾਂ ਦੀ ਸਰਮੌਰ ਸੰਸਥਾ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੁੰਦਾ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ।
ਕਿਰਦਾਰ ਕੁਸ਼ੀ ਦੀ ਤੁਸੀਂ ਗੱਲ ਕੀਤੀ, ਤੁਹਾਨੂੰ ਨਹੀਂ ਲੱਗਦਾ ਬਈ ਰਾਈਟ ਟੂ ਫਰੀਡਮ ਕੰਗਨਾ ਰਣੌਤ ਦਾ ਵੀ ਹੈਗਾ ਤੇ ਫਿਲਮ ਸੈਂਸਰ ਬੋਰਡ ਹੈਗਾ, ਜੇਕਰ ਇਹੋ ਜਿਹੇ ਸੀਨ ਉਹ 'ਚ ਹੈਗੇ ਨੇ ਤਾਂ ਸੈਂਸਰ ਬੋਰਡ ਉਹਨਾਂ ਨੂੰ ਕਟਾ ਦੇਗਾ? ਤੁਹਾਨੂੰ ਯਕੀਨ ਨਹੀਂ ਹੈਗਾ ਸੈਂਸਰ ਬੋਰਡ ਤੇ?
ਰਾਈਟ ਟੂ ਫਰੀਡਮ ਤੇ ਫਿਰ ਜਿਹੜੀ ਖਾਲੜਾ ਸਾਹਿਬ ਦੀ ਮੂਵੀ ਬਣੀ ਸੀ, ਉਹ ਵੀ ਬੈਨ ਕਰਤੀ। ਰਾਈਟ ਟੂ ਫਰੀਡਮ ਤੇ ਫਿਰ ਭਾਈ ਅੰਮ੍ਰਿਤਪਾਲ ਸਿੰਘ ਬੋਲਦਾ ਸੀ। ਧੀਰੇਂਦਰ ਸ਼ਾਸਤਰੀ ਗੱਲ ਕਰਦਾ ਕਿ ਹਿੰਦੂ ਰਾਸ਼ਟਰ ਬਣਾਵਾਂਗੇ। ਉਹ ਕਿਉਂ ਗੱਲ ਕਰਦਾ, ਜਦੋਂ ਕਿ ਇਹ ਸੰਘੀ ਢਾਂਚਾ ਮੁਲਕ ਹੈਗਾ, ਇੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ, ਸਤਿਕਾਰ ਹੈਗਾ ਸਾਰਿਆਂ ਦਾ। ਜਦੋਂ ਸੰਘੀ ਢਾਂਚਾ ਮੁਲਕ ਹੈਗਾ ਤੇ ਫਿਰ ਉਹ ਗੱਲ ਕਰਦਾ ਹੈ ਹਿੰਦੂ ਰਾਸ਼ਟਰ ਦੀ, ਤੇ ਫਿਰ ਉਦੋਂ ਐਨਐਸਏ ਕਿੱਥੇ ਜਾਂਦਾ ਹੈਗਾ? ਉਦੋਂ ਫਰੀਡਮ ਆਫ ਸਪੀਚ ਕਿੱਥੇ ਜਾਂਦੀ ਹੈਗੀ? ਉਹ ਉਹਨਾਂ ਲਈ ਫਰੀਡਮ ਆਫ ਸਪੀਚ ਹੈਗੀ ਆ ਜਿਹੜੇ ਬੀਜੇਪੀ ਦੇ ਨਾਲ ਸੰਬੰਧਿਤ ਬੰਦੇ ਆ। ਫਰੀਡਮ ਆਫ ਸਪੀਚ ਕੰਗਨਾ ਵਰਗਿਆਂ ਨੂੰ ਹੈਗੀ ਆ, ਫਰੀਡਮ ਆਫ ਸਪੀਚ ਸਾਨੂੰ ਨਹੀਂ ਹੈਗੀ।
ਪ੍ਰੋ ਪਲੱਸ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ। ਅਭਿਨੇਤਰੀ ਕੰਗਨਾ ਰਣੌਤ ਦੀ ਇੱਕ ਫਿਲਮ ਨੂੰ ਲੈ ਕੇ ਜ਼ਬਰਦਸਤ ਚਰਚਾ ਇਨ ਦਿਨਾਂ ਛਿੜੀ ਹੋਈ ਹੈ। ਫਿਲਮ 6 ਸਤੰਬਰ ਨੂੰ ਰਿਲੀਜ਼ ਹੋਣੀ ਹੈ ਤੇ ਫਿਲਮ ਦਾ ਨਾਮ ਹੈ ਐਮਰਜੈਂਸੀ। ਦੱਸ ਦਈਏ ਕਿ ਇਸ ਫਿਲਮ ਦੇ ਵਿੱਚ ਅਦਾਕਾਰਾ ਕੰਗਨਾ ਰਣੌਤ ਦੇ ਵੱਲੋਂ ਸਾਬਕਾ ਪੀਐਮ, ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਦਾ ਜਿਹੜਾ ਰੋਲ ਆ, ਉਹ ਨਿਭਾਇਆ ਜਾ ਰਿਹਾ। ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਲਗਾਤਾਰ ਜਿਹੜੀ ਸਿਆਸਤ ਆ, ਉਹ ਭਖੀ ਹੋਈ ਆ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਰਾਸ਼ਟਰੀ ਅਧਿਅਕਸ਼ ਨੇ, ਉਹ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਵੀ ਇੱਕ ਬਿਆਨ ਸਾਹਮਣੇ ਆਉਂਦਾ ਹੈ, ਜਿਸ ਤੋਂ ਬਾਅਦ ਇਹ ਚਰਚਾ ਹੋਰ ਜ਼ਿਆਦਾ ਭਖ ਜਾਂਦੀ। ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬੁਲਾਰੇ ਨਵਨੀਤ ਗੋਪੀ ਜੀ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਸਵਾਗਤ ਹੈ ਜੀ।
ਸਰ, ਜੇਕਰ ਮੈਂ ਗੱਲ ਕਰਾਂ ਕੰਗਨਾ ਰਣੌਤ, ਇੱਕ ਵੱਡਾ ਨਾਂ, ਬਾਲੀਵੁੱਡ ਦਾ ਇੱਕ ਵੱਡਾ ਨਾਂ, ਇੱਕ ਮੈਂਬਰ ਪਾਰਲੀਮੈਂਟ, ਉਹਨਾਂ ਦੀ ਇੱਕ ਫਿਲਮ ਆ ਐਮਰਜੈਂਸੀ, ਤੇ ਐਮਰਜੈਂਸੀ ਫਿਲਮ ਨੂੰ ਲੈ ਕੇ ਜਿਹੜਾ ਵਿਵਾਦ ਆ, ਤੁਸੀਂ ਇਹਦਾ ਕਾਰਨ ਕੀ ਮੰਨਦੇ ਹੋ?
ਮੈਂ ਉਹਦਾ ਕਾਰਨ ਇਹ ਮੰਨਦਾ ਗਾ ਕਿ ਹਰਿਆਣਾ ਦੇ ਵਿੱਚ ਇਸ ਵੇਲੇ ਇਲੈਕਸ਼ਨ ਹੈਗੇ ਆ। ਤੇ ਤੁਹਾਨੂੰ ਪਤਾ ਜਦੋਂ ਇਲੈਕਸ਼ਨ ਹੋਣਗੇ ਤੇ ਇਲੈਕਸ਼ਨ ਜਿੱਤਣ ਵਾਸਤੇ ਪ੍ਰੋਪੋਗੰਡਾ ਚਾਹੀਦਾ ਕਿਸੇ ਚੀਜ਼ ਦਾ ਤੇ ਦੂਸਰੀ ਪਾਰਟੀਆਂ ਨੂੰ ਹਰਾਉਣ ਵਾਸਤੇ। ਇਹ ਸਿਰਫ ਔਰ ਸਿਰਫ ਬੜੀ ਕੂਟਨੀਤੀ ਇੱਕ ਚੱਲ ਰਹੀ ਹੈਗੀ ਹੈ ਹਰਿਆਣਾ ਦੇ ਵਿੱਚ। ਇਲੈਕਸ਼ਨਾਂ ਕਰਕੇ ਇਹਨਾਂ ਨੇ ਐਨ ਮੌਕੇ ਤੇ ਲਿਆ ਕੇ ਫਿਲਮ ਰਿਲੀਜ਼ ਕਰਨੀ ਹੈ 6 ਸਤੰਬਰ ਨੂੰ ਐਮਰਜੈਂਸੀ, ਔਰ 'ਚ ਕਿਰਦਾਰ ਕੁਸ਼ੀ ਕਰਨੀ ਹੈ ਮਾਈਨੋਰਿਟੀਜ਼ ਦੀ, ਸਿੱਖਾਂ ਦੀ ਤੇ ਹੋਰ ਵੀ ਲੋਕਾਂ ਦੀ ਕਿਰਦਾਰ ਕੁਸ਼ੀ ਕਰਨੀ ਹੈ ਤੇ ਆਪਣਾ ਅਕਸ ਬਿਲਕੁਲ ਬੀਜੇਪੀ ਸਾਫ਼ ਦਿਖਾਉਣਾ ਚਾਹੁੰਦੀ, ਕਿਉਂਕਿ ਬੀਜੇਪੀ ਨੂੰ ਪਤਾ ਹੈਗਾ ਕਿ ਹਰਿਆਣਾ ਦੇ ਵਿੱਚ ਬੀਜੇਪੀ ਦੇ ਪੈਰ ਉਖੜ ਰਹੇ ਆ ਤੇ ਉਹਦੇ ਕਰਕੇ ਇਹ ਪ੍ਰੋਪਾਗੰਡਾ ਉਹਨਾਂ ਨੇ ਬਣਾਇਆ ਹੈ। ਇਹ ਸਾਰੀ ਇਹਦੇ ਪਿੱਛੇ ਇੱਕ ਸਾਜ਼ਿਸ਼ ਹੈਗੀ ਹੈ, ਗਿਣੀ ਮਿੱਥੀ ਸਾਜ਼ਿਸ਼ ਹੈ। ਉਹ ਸਾਜ਼ਿਸ਼ ਬੀਜੇਪੀ ਖੁਦ ਚੱਲ ਰਹੀ ਹੈ। ਅੱਜ ਬੀਜੇਪੀ ਕਹਿ ਰਹੀ ਹੈ ਕਿ ਅਸੀਂ ਕੰਗਨਾ ਨੂੰ ਬੋਲਤਾ। ਇੱਕ ਬੰਨੇ ਕਹੀ ਜਾਂਦੇ ਪਏ ਆ ਕਿ ਅਸੀਂ ਕੰਗਨਾ ਨੇ ਬਹੁਤ ਮਾੜਾ ਬਿਆਨ ਦਿੱਤਾ, ਬਹੁਤ ਸ਼ਬਦਾਵਲੀ ਗਲਤ ਹੈਗੀ ਉਹਨਾਂ ਦੀ। ਉਹਨਾਂ ਦਾ ਸਹਿਯੋਗੀ ਸੰਗਠਨ ਬੀਕੇਯੂ, ਉਹ ਵੀ ਤੁਸੀਂ ਦੇਖੋ ਉਹਨਾਂ ਦੀ ਕੋਈ ਪ੍ਰਤੀਕਿਰਿਆ ਨਹੀਂ ਆਈ। ਜਦੋਂ ਉਹਨਾਂ ਦੀ ਕੋਈ ਪ੍ਰਤੀਕਿਰਿਆ ਨਹੀਂ ਆਈ ਤੇ ਇਹਨਾਂ ਦਾ ਮਤਲਬ ਸਪਸ਼ਟ ਔਰ ਸਾਫ਼ ਹੈਗਾ ਕਿ ਇਹ ਲੋਕ ਚਾਹੁੰਦੇ ਹੀ ਹੈ ਕਿ ਮਾਹੌਲ ਖਰਾਬ ਕਰਨਾ। ਇਹ ਐਮਰਜੈਂਸੀ ਦੇ ਉੱਤੇ ਅਗਰ ਸੈਂਸਰ ਬੋਰਡ ਨੇ ਰੋਕ ਲਾ ਦਿੱਤੀ ਹੈ ਤੇ ਅੱਛੀ ਗੱਲ ਹੈ, ਅਗਰ ਨਹੀਂ ਲਾਉਂਦੀ ਤੇ ਇੱਥੇ ਬਹੁਤ ਅਫਰਾ ਤਫਰੀ ਮਚ ਸਕਦੀ ਸੀ।
ਗੋਪੀ ਸਾਹਿਬ, ਤੁਸੀਂ ਐ ਕਹਿ ਰਹੇ ਹੋ ਕਿ ਹਰਿਆਣਾ ਦੇ ਵਿੱਚ ਬੀਜੇਪੀ ਦਾ ਕੰਮ ਆਸਾਨ ਕਰਨ ਵਾਸਤੇ ਕੰਗਨਾ ਰਣੌਤ ਐਮਰਜੈਂਸੀ ਫਿਲਮ ਲੈ ਕੇ ਆਏ ਨੇ?
ਬਿਲਕੁਲ ਜੀ, ਉਹਨਾਂ ਨੂੰ ਪਤਾ ਹੈਗਾ ਕਿ ਇਸ ਤੋਂ ਬਿਨਾਂ ਉਹ ਇਲੈਕਸ਼ਨ ਜਿੱਤ ਹੀ ਨਹੀਂ ਸਕਦੇ, ਕਿਉਂਕਿ ਇਹਨਾਂ ਕੋਲੇ ਹੋਰ ਕੋਈ ਚਾਰਾ ਹੀ ਨਹੀਂ ਹੈਗਾ। ਇਹ ਪੰਜਾਬ ਦਾ ਮਾਹੌਲ ਖਰਾਬ ਕਰਨਗੇ, ਪੰਜਾਬ 'ਚ ਰਾਸ਼ਟਰਪਤੀ ਸ਼ਾਸਨ ਲਾਉਣਗੇ, ਠੀਕ ਹੈ ਜੀ। ਹਰਿਆਣਾ ਦੇ ਵਿੱਚ ਇਲੈਕਸ਼ਨ ਇਹਨਾਂ ਨੇ ਜਿੱਤਣੇ ਆ। ਹਰਿਆਣਾ ਦੇ ਲੋਕ ਇਹਨਾਂ ਨੂੰ ਬਿਲਕੁਲ ਨਕਾਰ ਚੁੱਕੇ ਆ, ਬੀਜੇਪੀ ਸਰਕਾਰ ਨੂੰ ਨਕਾਰ ਚੁੱਕੇ ਆ। ਉਹਦੇ ਕਰਕੇ ਇਹਨਾਂ ਨੇ ਐਨ ਮੌਕੇ ਤੇ, ਇਹ ਸਮੇਂ-ਸਮੇਂ ਦੇ ਉੱਤੇ ਕੰਮ ਕਰਦੇ ਆ। ਜਿਵੇਂ ਪੁਲਵਾਮਾ ਕਾਂਡ ਆ ਗਿਆ, ਪੁਲਵਾਮਾ ਦੇ ਵਿੱਚ ਸ਼ਹੀਦ ਹੋਏ ਸੀ, ਫਿਰ ਠੀਕ ਹੈ ਜੀ, ਫਿਰ ਜਦੋਂ ਇਹ ਹੈਗਾ ਸੀ ਇਲੈਕਸ਼ਨ ਹੈਗੇ ਸੀ ਮੈਂਬਰ ਪਾਰਲੀਮੈਂਟ ਲੋਕ ਸਭਾ ਦੇ, ਦੇਸ਼ ਭਰ ਦੇ ਵਿੱਚ ਇਲੈਕਸ਼ਨ ਸੀ, ਉਦੋਂ ਰਾਮ ਮੰਦਰ ਨੂੰ ਇਹਨਾਂ ਨੇ ਉਭਾਰਿਆ ਸੀ। ਮਤਲਬ ਕਿ ਇਹ ਸਮੇਂ-ਸਮੇਂ ਦੇ ਉੱਤੇ ਇਹ ਮੁੱਦਾ ਲੈ ਕੇ ਆਉਂਦੇ ਆ ਤਾਂ ਕਿ ਲੋਕਾਂ ਦੀਆਂ ਭਾਵਨਾਵਾਂ, ਲੋਕਾਂ ਦੇ ਸੈਂਟੀਮੈਂਟਸ ਜਿਹੜੇ ਹੁੰਦੇ ਆ, ਉਹਨਾਂ ਨਾਲ ਜੁੜੀਆਂ ਹੋਈਆਂ ਚੀਜ਼ਾਂ ਇਹ ਕਰਦੇ ਹੈਗੇ ਆ।
ਮੈਂ ਉਸੇ ਗੱਲ ਤੇ ਆ ਰਿਹਾ ਸੀ ਗੋਪੀ ਸਾਹਿਬ, ਇਲੈਕਸ਼ਨ ਤਾਂ ਹਰਿਆਣੇ ਦੇ ਵਿੱਚ ਨੇ, ਲੇਕਿਨ ਵਿਰੋਧ ਪੰਜਾਬ ਦੇ ਵਿੱਚ ਹੋ ਰਿਹਾ। ਇਸ ਦਾ ਤੁਸੀਂ ਕੀ ਕਾਰਨ ਮੰਨਦੇ ਹੋ? ਇਹੋ ਜਿਹੇ ਕਿਹੜੇ ਸੀਨ ਨੇ ਜਿਨ੍ਹਾਂ ਨੂੰ ਲੈ ਕੇ ਕੁਝ ਲੋਕ ਨੇ ਉਹ ਇਹ ਕਹਿ ਰਹੇ ਨੇ, ਇੱਥੇ ਤੱਕ ਕਿਹਾ ਉਹਨਾਂ ਨੇ ਕਿ ਜਿਹੜੇ ਸਿਨੇਮਾ ਹਾਲ ਇਸ ਫਿਲਮ ਨੂੰ ਲਾਣਗੇ, ਆਪਣੀ ਪ੍ਰਾਪਰਟੀ ਦੇ ਉਹ ਆਪ ਜ਼ਿੰਮੇਦਾਰ ਹੋਣਗੇ, ਕਹਿੰਦੇ ਫਿਲਮ ਨਾ ਲਾਓ।
ਬਿਲਕੁਲ ਸਹੀ ਹੈ। ਹੁਣ ਤੁਸੀਂ ਦੇਖੋ, ਅਸੀਂ ਵਿਆਹਾਂ ਸ਼ਾਦੀਆਂ ਦੇ ਵਿੱਚ ਹਿੰਦੂ ਸਿੱਖ ਭਰਾ ਇਕੱਠੇ ਹੁੰਦੇ ਹਾਂ, ਠੀਕ ਹੈ, ਕਾਰੋਬਾਰ ਅਸੀਂ ਇਕੱਠੇ ਕਰਦੇ ਹਾਂ, ਇੱਕ ਦੂਜੇ ਦੇ ਘਰਾਂ ਦੇ ਵਿੱਚ ਅਸੀਂ ਇਕੱਠੇ ਵਿਚਰਦੇ ਜਾਂਦੇ ਹਾਂ, ਸਭ ਕੁਝ ਕਰਦੇ ਹਾਂ। ਅਤੇ ਇੱਥੇ ਇੱਕ ਅਕਸ ਦਿਖਾਤਾ ਉਹਨਾਂ ਨੇ 84 ਦੇ ਵਿੱਚ। ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜੇ ਜਰਨੈਲ ਸੰਤ ਭਿੰਡਰਾਂ ਵਾਲਿਆਂ ਦਾ ਇੱਕ ਗੱਲ ਦਿਖਾਈ ਹੈ ਕਿ ਤੁਸੀਂ ਸਾਨੂੰ ਵੋਟ ਪਾਓ ਅਤੇ ਸਾਨੂੰ ਖਾਲਿਸਤਾਨ, ਸਾਨੂੰ ਵੋਟ ਚਾਹੀਦੀ ਹੈ ਅਤੇ ਸਾਨੂੰ ਖਾਲਿਸਤਾਨ ਚਾਹੀਦਾ ਹੈਗਾ। ਜਦ ਕਿ ਸੰਤ ਭਿੰਡਰਾਂ ਵਾਲਿਆਂ ਨੇ ਕਦੀ ਵੀ ਅਜਿਹੀ ਗੱਲ ਨਹੀਂ ਕੀਤੀ ਗੀ। ਉਹਨਾਂ ਨੇ ਗੱਲ ਕੀਤੀ ਹੈਗੀ ਸੀ, ਉਹਨਾਂ ਨੇ ਗੱਲ ਜਿਹੜੀ ਕੀਤੀ ਗਈ ਸੀ, ਉਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਸੀ, ਨਾ ਕਿ ਇਹ ਗੱਲ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਜੇਕਰ ਸਿੱਖਾਂ ਦੀ ਸਰਮੌਰ ਸੰਸਥਾ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਹਮਲਾ ਹੁੰਦਾ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਅਤੇ ਜਦੋਂ ਉਹਨਾਂ ਨੇ ਉਸ ਚੀਜ਼ ਦੀ ਗੱਲ ਹੀ ਨਹੀਂ ਕੀਤੀ, ਫਿਰ ਨਾਲੇ ਐਡੇ ਮਹਾਨ ਸੰਤ ਦੀ ਕੋਈ ਕਿਰਦਾਰਕੁਸ਼ੀ ਕਰਨ ਵਾਸਤੇ ਇੱਕ ਅਜਿਹਾ ਬੰਦਾ ਜਿਹਨੂੰ ਸਿੱਖ ਰਿਲੀਜਨ ਦੀ ਪ੍ਰੈਕਟਿਸ ਬਾਰੇ ਹੀ ਨਹੀਂ ਪਤਾ, ਉਹਨੂੰ ਤੁਸੀਂ ਨਕਲੀ ਸਿੱਖ ਬਣਾ ਕੇ, ਉਹ ਵੀ ਇੱਕ ਸੰਤ ਦਾ ਰੂਪ ਦਿਖਾ ਕੇ, ਫਿਰ ਤੁਸੀਂ ਇੱਥੇ ਪੰਜਾਬ ਦੇ ਵਿੱਚ ਮਾਹੌਲ ਤੇ ਖਰਾਬ ਇਹਨਾਂ ਨੇ ਆਪ ਕਰਨ ਦਾ ਸੋਚਿਆ। ਉਸ ਤੋਂ ਬਾਅਦ ਦੋ ਗੱਲਾਂ ਕਹਿ ਕੇ ਬਿਠਾਤੀਆਂ। ਸੋ ਇਹ ਇੱਕ ਗਿਣੀ ਮਿੱਥੀ ਸਾਜ਼ਿਸ਼ ਹੈਗੀ ਸੀ। ਪੰਜਾਬ, ਹਰਿਆਣਾ ਨਾਲ ਨਾਲ ਲੱਗਦੀਆਂ ਸਟੇਟਾਂ, ਸੈਂਸਟਿਵ ਸਟੇਟਾਂ ਆਈਆਂ, ਇਹ ਇਹਨਾਂ ਨੇ ਸਿਰਫ ਮਾਹੌਲ ਖਰਾਬ ਕਰਨਾ ਹੈ। ਮਾਹੌਲ ਖਰਾਬ ਨਹੀਂ ਕਰਨਗੇ, ਅਫਰਾ ਤਫਰੀ ਨਹੀਂ ਮਚੇਗੀ, ਇਹ ਰਾਜਨੀਤੀ ਕਿੱਦਾਂ ਕਰਨਗੇ?
ਨਹੀਂ ਗੋਪੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਹੋ ਰਹੀ ਹੈ ਜਾਂ ਕਿਰਦਾਰ ਕੁਸ਼ੀ ਦੀ ਤੁਸੀਂ ਗੱਲ ਕੀਤੀ, ਤੁਹਾਨੂੰ ਨਹੀਂ ਲੱਗਦਾ ਬਈ ਰਾਈਟ ਟੂ ਫਰੀਡਮ ਕੰਗਨਾ ਰਣੌਤ ਦਾ ਵੀ ਹੈਗਾ ਤੇ ਫਿਲਮ ਸੈਂਸਰ ਬੋਰਡ ਹੈਗਾ, ਜੇਕਰ ਇਹੋ ਜਿਹੇ ਸੀਨ ਉਹ 'ਚ ਹੈਗੇ ਨੇ ਤਾਂ ਸੈਂਸਰ ਬੋਰਡ ਉਹਨਾਂ ਨੂੰ ਕਟਾ ਦੇਗਾ? ਤੁਹਾਨੂੰ ਯਕੀਨ ਨਹੀਂ ਹੈਗਾ ਸੈਂਸਰ ਬੋਰਡ ਤੇ?
ਰਾਈਟ ਟੂ ਫਰੀਡਮ ਤੇ ਫਿਰ ਜਿਹੜੀ ਖਾਲੜਾ ਸਾਹਿਬ ਦੀ ਮੂਵੀ ਬਣੀ ਸੀ, ਉਹ ਵੀ ਬੈਨ ਕਰਤੀ। ਰਾਈਟ ਟੂ ਫਰੀਡਮ ਤੇ ਫਿਰ ਭਾਈ ਅੰਮ੍ਰਿਤਪਾਲ ਸਿੰਘ ਬੋਲਦਾ ਸੀ। ਰਾਈਟ ਟੂ ਫਰੀਡਮ ਤੇ ਫਿਰ ਜਦੋਂ ਆਰਟੀਕਲ 19 ਦੇ ਵਿੱਚ ਕਹਿੰਦੇ ਆ ਕਿ freedom of speech and expressions, ਫਿਰ ਉਹਦੇ ਵਿੱਚ ਕੀ ਹੁੰਦਾ?
and expression
ਫਿਰ ਜਦੋਂ ਇਹ ਕੋਈ ਗੱਲ ਕਰਦੇ ਆ ਤੇ ਉਦੋਂ NSA ਲਾਉਣ ਦੀ ਗੱਲ ਆ ਜਾਂਦੀ। ਜਦੋਂ ਇਹ ਕਹਿੰਦੇ ਆ ਕਿ ਆਪਣੀ ਅਲੱਗ ਸਟੇਟ ਦੀ ਮੰਗ ਕਰਦੇ ਆ, ਤੇ ਜਦੋਂ ਧੀਰਿੰਦਰ ਸ਼ਾਸਤਰੀ ਗੱਲ ਕਰਦਾ ਹੈਗਾ, ਧੀਰਿੰਦਰ ਸ਼ਾਸਤਰੀ ਗੱਲ ਕਰਦਾ ਕਿ ਹਿੰਦੂ ਰਾਸ਼ਟਰ ਬਣਾਵਾਂਗੇ, ਉਹ ਕਿਉਂ ਗੱਲ ਕਰਦਾ? ਜਦੋਂ ਕਿ ਇਹ ਸੰਘੀ ਢਾਂਚਾ ਮੁਲਕ ਹੈਗਾ, ਇੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ, ਸਤਿਕਾਰ ਹੈਗਾ ਸਾਰਿਆਂ ਦਾ। ਜਦੋਂ ਸੰਘੀ ਢਾਂਚਾ ਮੁਲਕ ਹੈਗਾ ਤੇ ਫਿਰ ਉਹ ਗੱਲ ਕਰਦਾ ਹਿੰਦੂ ਰਾਸ਼ਟਰ ਦੀ, ਤੇ ਫਿਰ ਉਦੋਂ NSA ਕਿੱਥੇ ਜਾਂਦਾ ਹੈਗਾ? ਉਦੋਂ ਫਰੀਡਮ ਆਫ ਸਪੀਚ ਕਿੱਥੇ ਜਾਂਦੀ ਹੈਗੀ? ਉਹ ਉਹਨਾਂ ਲਈ ਫਰੀਡਮ ਆਫ ਸਪੀਚ ਹੈਗੀ ਆ ਜਿਹੜੇ BJP ਦੇ ਨਾਲ ਸੰਬੰਧਿਤ ਬੰਦੇ ਆ। ਫਰੀਡਮ ਆਫ ਸਪੀਚ ਕੰਗਨਾ ਵਰਗਿਆਂ ਨੂੰ ਹੈਗੀ ਆ, ਫਰੀਡਮ ਆਫ ਸਪੀਚ ਸਾਨੂੰ ਨਹੀਂ ਹੈਗੀ। ਖਾਲੜਾ ਸਾਹਿਬ ਦੀ ਰਿਐਲਿਟੀ ਦੀ ਮੂਵੀ ਸੀ, ਠੀਕ ਹੈ ਜੀ, ਕਿ ਉਹਨਾਂ ਨੇ ਇੰਨੇ ਦਾਹ ਸੰਸਕਾਰ ਕੀਤੇ, ਇੰਨੀਆਂ ਲਵਾਰਸ ਲਾਸ਼ਾਂ ਲੱਭੀਆਂ, ਉਹਦੇ ਬਾਰੇ ਉਸ ਮੂਵੀ ਨੂੰ ਦਿਖਾਣ ਨਹੀਂ ਦਿੱਤਾ, ਉਹਨੂੰ ਸੈਂਸਰ ਨੇ ਪਾਸ ਨਹੀਂ ਕੀਤਾ। ਫਿਰ ਫਰੀਡਮ ਆਫ ਸਪੀਚ ਕਾਹਦੀ ਹੈਗੀ? ਇਹ ਤੇ ਜਿਸਕੀ ਲਾਠੀ ਉਸਕੀ ਭੈਂਸ, ਕਹਿੰਦੇ ਸਮਰਥ ਕੋ ਨਹੀਂ ਦੋਸ਼ ਗੁਸਾਈ। ਜਿਹੜੇ ਸਮਰਥ ਔਰ ਤਾਕਤਵਰ ਹੁੰਦੇ ਨਾ, ਉਹਨਾਂ ਨੂੰ ਕੋਈ ਦੋਸ਼ ਨਹੀਂ ਹੁੰਦਾ।
ਨਹੀਂ, ਸੈਂਸਰ ਬੋਰਡ ਨੇ ਤਾਂ ਫਿਲਮ ਹਲੇ ਰੋਕੀ ਹੋਈ ਹੈ, ਸਰਟੀਫਿਕੇਟ ਨਹੀਂ ਮਿਲਿਆ ਹਲੇ, ਤਾਂ ਗ੍ਰੀਨ ਫਲੈਗ ਨਹੀਂ ਆਇਆ ਕੰਗਨਾ ਨੂੰ।
ਬਿਲਕੁਲ ਅੱਛੀ ਗੱਲ ਹੈਗੀ ਹੈ। ਜੇਕਰ ਸੈਂਸਰ ਬੋਰਡ ਨੇ ਫਿਲਮ ਰੋਕੀ ਹੋਈ ਹੈ ਤੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹੈਗੇ ਕਿ ਉਹਨਾਂ ਨੇ ਲੋਕਾਂ ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਿਆ ਕਿ ਉਸ ਫਿਲਮ ਦੇ ਨਾਲ ਮਾਹੌਲ ਖਰਾਬ ਹੋ ਸਕਦਾ ਹੈਗਾ। ਤੇ ਕੰਗਨਾ ਵਰਗੀਆਂ ਦਾ ਉਹ ਕਿਰਦਾਰ ਨਹੀਂ ਹੈਗਾ ਕਿ ਜਿਹੜੇ ਇਹ ਕਿਰਦਾਰ ਨਿਭਾ ਰਹੀਆਂ ਹੈਗੀਆਂ। ਤੁਸੀਂ ਦੇਖੋ, ਤੁਸੀਂ BJP ਦੇ ਵਿੱਚ ਹੈਗੇ ਹੋ ਹੁਣ ਤੁਸੀਂ ਇੱਕ ਮੈਂਬਰ ਪਾਰਲੀਮੈਂਟ ਹੈਗੇ ਹੋ, ਤੇ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਤੁਸੀਂ ਗੱਲ ਕਰੋ, ਮੰਡੀ ਦੀ ਗੱਲ ਕਰੋ, ਹਿਮਾਚਲ ਦੇ ਮੁੱਦਿਆਂ 'ਤੇ ਗੱਲ ਕਰੋ, ਆਪ ਦੇ ਲੋਕ ਸਭਾ ਖੇਤਰ ਦੀ ਗੱਲ ਕਰੋ, ਕਿ ਤੁਸੀਂ ਉੱਠ ਕੇ ਪੰਜਾਬ ਦੇ ਵਿਸ਼ਿਆਂ 'ਤੇ ਗੱਲ ਕਰਨੀ ਹੈ ਕਿ ਉੱਠ ਕੇ ਤੁਸੀਂ ਕਹੋਗੇ ਕਿ ਪੰਜਾਬ 'ਚ ਮਾਹੌਲ ਖਰਾਬ ਹੈਗਾ।
ਜੀ,
ਇੰਨਾ ਅਧਿਕਾਰ ਨਹੀਂ ਕਿਸੇ ਨੂੰ ਅਸੀਂ ਦੇ ਸਕਦੇ। ਇਹ ਨਾਲੇ ਹਿਮਾਚਲ ਵੀ ਸਾਡੇ 'ਚੋਂ ਨਿਕਲਿਆ ਹੈ, ਪੰਜਾਬ ਦੇ ਵਿੱਚੋਂ ਨਿਕਲਿਆ ਹੈ। ਇਹ ਵੰਡ ਕੀਤੀ ਸਿਆਸਤਦਾਨਾਂ ਨੇ। ਅਸਲ ਮਾਇਨੇ ਦੇ ਵਿੱਚ ਪੰਜਾਬ ਸਾਡਾ ਹੀ, ਪੰਜਾਬ ਦੇ ਨਾਲ ਨਾਲ ਲੱਗਦਾ ਹਿਮਾਚਲ ਸਾਡਾ ਹੀ ਹਿੱਸਾ ਹੈਗਾ।
ਤੁਸੀਂ ਕਹਿ ਰਹੇ ਹੋ ਵੀ ਹਿਮਾਚਲ ਅੱਜ ਵੀ ਪੰਜਾਬ ਦਾ?
ਹਿਮਾਚਲ ਬਿਲਕੁਲ ਜੀ, ਅੱਜ ਵੀ ਹਿਮਾਚਲ ਸਾਡੀ ਤੇ ਜਿੰਦ ਜਾਨ, ਜਿਹੜਾ ਸਾਡਾ ਅਖੰਡ ਪੰਜਾਬ ਹੈਗਾ, ਅਸੀਂ ਤੇ ਉਹਨੂੰ ਅੱਜ ਵੀ ਆਪਣੇ ਨਕਸ਼ੇ ਦੇ ਵਿੱਚ ਪੂਰੀ ਤਰ੍ਹਾਂ, ਸਾਡੇ ਦਿਲ ਦੇ ਵਿੱਚ ਪੂਰੀ ਤਰ੍ਹਾਂ ਉਹ ਉਕਾਰਿਆ ਹੈ।
ਸਾਹਿਬ ਇਹੀ ਕਹਿ ਰਹੇ ਨੇ। ਗੋਪੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਹਿਮਾਚਲ ਵੀ ਪੰਜਾਬ ਦਾ ਹਿੱਸਾ ਹੈ, ਹਾਲਾਂਕਿ ਪਾਸਟ ਦੇ ਵਿੱਚ ਉਹ ਸੀਗਾ। ਲੋਕ ਕਹਿੰਦੇ ਨੇ ਕੰਗਨਾ ਹਿਮਾਚਲ ਦੀ ਬੇਟੀ ਹੈ। ਹੈਂ, ਤੁਹਾਡੀ ਪਾਰਟੀ ਦੇ ਕੌਮੀ ਪ੍ਰਧਾਨ ਨੇ ਸਿਮਰਨਜੀਤ ਸਿੰਘ ਮਾਨ, ਉਹਨਾਂ ਦੇ ਵੱਲੋਂ ਇੱਕ ਬਿਆਨ ਆਉਂਦਾ, ਕਹਿੰਦੇ ਜੀ ਮੈਨੂੰ ਕਹਿਣਾ ਨਹੀਂ ਚਾਹੀਦਾ ਲੇਕਿਨ ਕਹਿਣਾ ਪੈ ਰਿਹਾ ਕਿ ਕੰਗਨਾ ਰਣੌਤ ਨੂੰ ਦਾ ਬਹੁਤ ਤਜਰਬਾ ਹੈਗਾ। ਕਿਸੇ ਵੀ ਵੀਮਨ ਵਾਸਤੇ ਇਹ ਸ਼ਬਦ ਹੀ ਇੱਕ ਟਰੋਮਾ। ਤੁਹਾਨੂੰ ਨਹੀਂ ਲੱਗਦਾ ਬਈ ਇੰਨਾ ਵੱਡਾ ਉਹਨਾਂ ਦਾ ਅਹੁਦਾ ਸੀਗਾ, ਕਈ ਵਾਰ ਮੈਂਬਰ ਪਾਰਲੀਮੈਂਟ ਰਹੇ, ਇਹੋ ਜਿਹਾ ਬਿਆਨ ਨਹੀਂ ਦੇਣਾ ਚਾਹੀਦਾ ਸੀ ਉਹਨਾਂ ਨੂੰ?
ਦੇਖੋ ਜੀ, ਸਭ ਤੋਂ ਪਹਿਲਾਂ ਇੱਕ ਨਾ ਕਹਿੰਦੇ ਨਿਊਟਨ ਦਾ ਲਾਅ ਹੈਗਾ ਕਿ ਜਿਹੜਾ ਐਕਸ਼ਨ ਹੈਗਾ ਉਹਦਾ ਇਕੁਅਲ ਰਿਐਕਸ਼ਨ 'ਤੇ ਚੱਲਦਾ ਹੀ ਹੈਗਾ।
ਜੀ
ਹੁਣ ਤੁਸੀਂ ਇੱਕ ਗੱਲ ਮੈਨੂੰ ਤੁਸੀਂ ਇਹ ਦੱਸੋ ਕਿ ਜਦੋਂ ਉਹਨੇ ਟਕੇ ਟਕੇ ਦੀਆਂ ਔਰਤਾਂ ਕਹੀਆਂ ਸੀ ਸਾਡੀ ਮਾਵਾਂ ਭੈਣਾਂ ਨੂੰ, ਠੀਕ ਹੈ, ਉਹਨੇ ਕਈ ਵਾਰੀ ਭੱਦੀ ਸ਼ਬਦਾਵਲੀ ਵਰਤੀ, ਉਦੋਂ ਇਹ ਸਾਰੇ ਲੋਕ ਕਿੱਥੇ ਸੁੱਤੇ ਪਏ ਸੀ? ਵੂਮਨ ਕਮਿਸ਼ਨ ਕਿੱਥੇ ਸੁੱਤਾ ਪਿਆ ਸੀ? ਵੂਮਨ ਕਮਿਸ਼ਨ ਨੇ ਕਦੀ ਕੋਗਨੀਜੈਂਸ ਲਿੱਤਾ, ਕਦੀ ਸੂਓ ਮੋਟੋ ਲਿੱਤਾ ਅੱਜ ਤੱਕ?
ਇਹ ਅੱਜ ਪੂਰੇ ਦੇਸ਼ ਦੇ ਵਿੱਚ ਇਹ ਦਿਖਾਉਂਦੇ ਪਏ ਕਿ ਅਫਰਾ ਤਫਰੀ ਮਚੀ ਹੋਈ ਹੈ ਕਿ ਇੱਕ ਔਰਤ ਦੇ ਨਾਮ ਤੇ ਇੱਕ ਔਰਤ ਕਰੂਐਲਟੀ ਕਰੇ, ਇੱਕ ਔਰਤ ਮੰਦੇ ਸ਼ਬਦ ਬੋਲੇ, ਇੱਕ ਔਰਤ ਮਾਹੌਲ ਖਰਾਬ ਕਰਨ ਤੱਕ ਜਾਵੇ ਤੇ ਉਹ ਗੱਲ ਕਰੇ ਕਿ ਉੱਥੇ ਕਿਸਾਨ ਰੇਪ ਕਰ ਰਹੇ ਸੀ, ਤੇ ਕਿੱਡੀ ਭੱਦੀ ਸ਼ਬਦਾਵਲੀ ਹੈਗੀ ਹੈ। ਤੁਸੀਂ ਕਦੀ ਗੌਰ ਕਰੋ ਕਿ ਉਹ ਕਿਸ ਕਪੈਸਿਟੀ 'ਚ ਉਹਨੇ ਕਿਹਾ, ਉਹਨੂੰ ਕਿਹਨੇ ਕਹਾਇਆ ਕਿ ਉੱਥੇ ਕਿਸਾਨ ਰੇਪ ਕਰ ਰਹੇ ਸੀ? ਕਿਆ ਕੋਈ ਜਿਹੜਾ ਕਮਿਸ਼ਨ ਹੈਗਾ, ਵੂਮਨ ਕਮਿਸ਼ਨ ਦੇ ਨਾਲ ਨਾਲ ਕੋਈ ਮੈਨ ਕਮਿਸ਼ਨ ਨਹੀਂ ਬਣੇਗਾ? ਜਿਹੜੇ ਲੋਕੀ ਪੀੜਿਤ ਹੈਗੇ ਆ, ਇਹ ਇਕੱਲੀਆਂ ਵੂਮਨਸ ਹੀ ਪੀੜਿਤ ਹੈਗੀਆਂ ਜਿਹੜੀਆਂ, ਮਤਲਬ ਕਿ ਮੈਨ ਕਮਿਸ਼ਨ ਫਿਰ ਕਿੱਥੇ ਬਣਾਉਣਾ ਚਾਹੀਦਾ ਫਿਰ ਅਭੀ? ਜਿਹੜੇ ਆਮ ਲੋਕ ਪੀੜਿਤ ਹੈਗੇ, ਇਹਨਾਂ ਨੂੰ ਤੇ ਇਹ ਤੇ ਬੋਲ ਕੇ ਬਹਿ ਗਈ, ਇਹਦੇ ਬਾਰੇ ਕੋਈ ਕੋਗਨੀਜੈਂਸ ਨਹੀਂ ਲਿੱਤਾ। ਅਸੀਂ ਬੰਦੇ ਹੁੰਦੇ, ਸਾਡਾ ਕਮਿਸ਼ਨ ਹੁੰਦਾ, ਅਸੀਂ ਵੀ ਕਹਿੰਦੇ ਕਿ ਹਾਂ ਭਾਈ, ਕਿ ਸਾਡੇ ਬੰਦਿਆਂ ਦੇ ਉੱਤੇ ਝੂਠਾ ਇਲਜ਼ਾਮ ਲਾਇਆ ਇਹਨੇ, ਕਿ ਸਾਡੇ ਬੰਦਿਆਂ ਨੂੰ ਕਿਹਾ ਕਿ ਅਸੀਂ ਇਹ ਰੇਪ ਕਰ ਰਹੇ ਹਾਂ।
ਨਹੀਂ ਮਾਨ ਸਾਹਿਬ, ਤੁਸੀਂ ਬਰਾਬਰ ਜਵਾਬਦੇਹੀ ਦੀ ਗੱਲ ਕਰ ਰਹੇ ਹੋ। ਜੇਕਰ ਕੰਗਨਾ ਰਣੌਤ ਦੇ ਵੱਲੋਂ ਕੁਝ ਕਿਹਾ ਗਿਆ, ਫੋਰ ਐਗਜ਼ਾਮਪਲ ਜੇ ਇੱਕ ਬੰਦਾ ਕੀਚੜ ਦੇ ਵਿੱਚ ਉਤਰਿਆ ਹੋਇਆ, ਤੁਸੀਂ ਉਹਨੂੰ ਕੀਚੜ ਦੇ ਵਿੱਚ ਉਤਰੋਗੇ? ਹੁਣ ਮਾਨ ਸਾਹਿਬ ਇੰਨਾ ਵੱਡਾ ਉਹਨਾਂ ਦਾ ਅਹੁਦਾ, ਲੋਕ ਉਹਨਾਂ ਨੂੰ ਮੰਨਦੇ ਨੇ, ਉਹਨਾਂ ਦੀ ਉਮਰ ਵੀ ਉਹੋ ਜਿਹੀ ਹੈਗੀ ਕਿ ਕੰਗਨਾ ਰਣੌਤ ਵਰਗੀ ਤਾਂ ਉਹਨਾਂ ਦੀ ਬੇਟੀ ਲੱਗਦੀ ਹੈ। ਤੁਹਾਨੂੰ ਨਹੀਂ ਲੱਗਦਾ ਵੀ ਇਹ ਇਸ ਬਿਆਨ ਤੋਂ ਬਚਿਆ ਜਾ ਸਕਦਾ ਸੀ, ਨਹੀਂ ਸੀ ਦੇਣਾ ਚਾਹੀਦਾ ਇਹ ਬਿਆਨ? ਕਿਉਂਕਿ ਪੰਜਾਬ ਦੇ ਵਿੱਚ ਵੀ ਉਹਨਾਂ ਦਾ ਵਿਰੋਧ ਸ਼ੁਰੂ ਹੋ ਗਿਆ। ਲੋਕ ਇਹ ਕਹਿ ਰਹੇ ਨੇ ਕਿ ਭਾਈ ਵਿਰੋਧ ਕਰੋ, ਲੀਗਲੀ ਕਰੋ, ਲੇਕਿਨ ਇਸ ਤਰ੍ਹਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਨਹੀਂ ਹੋਣਾ ਚਾਹੀਦਾ।
ਲੀਗਲ ਲੂਗਲ ਇੱਥੇ ਕੀ ਹੈਗਾ ਜੀ? ਤੁਸੀਂ ਮੈਨੂੰ ਦੱਸੋ। ਤੁਸੀਂ ਇੱਕ ਕਾਨੂੰਨ ਦੇ ਵਿੱਚ ਜਾਂਦੇ ਹੋ, ਕਾਨੂੰਨ ਤੇ ਇਹ ਕਹਿੰਦਾ ਹੈਗਾ ਕਿ ਹਾਂਜੀ, ਕਿ ਤੁਸੀਂ ਕੋਈ FIR ਕਟਾਈ, ਠੀਕ ਹੈ, ਤੁਸੀਂ ਇੱਕ FIR ਕਟਾਤੀ ਕਿ ਮੇਰੀ ਨਵਨੀਤ ਨੇ ਅੱਖ ਕੱਢਤੀ ਆ, ਠੀਕ ਹੈ, ਤੇ ਮੇਰੇ ਉੱਤੇ FIR ਹੋ ਗਈ। ਉਸ ਤੋਂ ਬਾਅਦ ਤੁਹਾਨੂੰ ਪ੍ਰੂਫ ਕਰਨਾ ਪਊਗਾ, ਨਾਲ ਦੋ ਗਵਾਹਾਂ ਦੇ ਨਾਲ ਤੁਹਾਨੂੰ ਪ੍ਰੂਫ ਕਰਨਾ ਪਊਗਾ ਕਿ ਕਿਹਦੇ ਸਾਹਮਣੇ ਮੇਰੀ ਅੱਖ ਕੱਢੀ ਆ। ਇਹ ਕੋਈ ਤਰੀਕਾ ਨਹੀਂ ਗਾ ਕਿ ਤੁਸੀਂ ਸਾਡੇ ਪੰਜਾਬ ਦੇ ਮਾਹੌਲ ਖਰਾਬ ਕਰਨ ਨੂੰ ਕੋਈ ਵੀ ਸ਼ਬਦ ਬੋਲੋ। ਇਹ ਤੇ ਫਿਰ ਇਹੀ ਹੁੰਦਾ ਕਿ ਬਰਾਬਰ ਜੇਕਰ ਸਾਡੀ ਅੱਖ ਕੱਢੀ ਤੇ ਤੁਹਾਡੀ ਅੱਖ ਨਾਲ ਬਰਾਬਰ ਹੱਥ ਦੇ ਵਿੱਚ ਦੇਣੀ ਚਾਹੀਦੀ ਹੈਗੀ ਹੈ ਕਿ ਕੱਢ ਕੇ ਕਿਹਾ ਲਓ, ਇਹ ਹਿਸਾਬ ਬਰਾਬਰ ਹੋ ਗਿਆ। ਕਾਨੂੰਨ ਤੇ ਇਹ ਹੁੰਦਾ, ਕਾਨੂੰਨ ਇਹ ਥੋੜ੍ਹੀ ਹੁੰਦਾ ਕਿ ਜਦੋਂ ਤੁਸੀਂ ਕਿਹਾ ਤੇ ਫਿਰ ਮੈਂ ਪ੍ਰੂਫ ਕਰਾਂ, ਮੈਂ ਲੀਗਲੀ ਕਰਾਂ। ਕੀ ਕਰਾਂਗਾ ਲੀਗਲੀ, ਕੀ ਹੋਏਗਾ?
ਕਾਨੂੰਨ ਨਹੀਂ ਹੈਗਾ ਸਰ, ਅਦਾਲਤਾਂ ਨਹੀਂ ਹੈਗੀਆਂ?
ਮੈਂ ਅਦਾਲਤ ਦੇ ਵਿੱਚ ਖੁਦ ਗਿਆ ਸੀ ਕੰਗਨਾ ਰਣੌਤ ਦੇ ਲੈ ਕੇ, ਕਿ ਜਦੋਂ ਉਹਨੇ ਕਿਹਾ ਹੈਗਾ ਸੀ, ਉਹਨੇ ਇੱਕ ਸ਼ਬਦ ਕਹੇ ਸੀ ਕਿ ਮੈਨੂੰ ਬੀਫ ਖਾਣਾ ਪਸੰਦ ਹੈਗਾ, ਠੀਕ ਹੈ ਜੀ। ਮੈਂ ਅਦਾਲਤ ਦੇ ਵਿੱਚ ਗਿਆ, ਮੈਂ ਆਨਰੇਬਲ ਹਾਈ ਕੋਰਟ ਦੇ ਵਿੱਚ ਰਿਟ ਫਾਈਲ ਕੀਤੀ। ਜਦੋਂ ਆਨਰੇਬਲ ਹਾਈ ਕੋਰਟ ਦੇ ਵਿੱਚ ਰਿਟ ਫਾਈਲ ਕੀਤੀ, ਮੈਂ ਉਹਨਾਂ ਨੂੰ ਕਿਹਾ ਕਿ ਇਹ ਇੱਕ ਅਭਿਨੇਤਰੀ ਹੈਗੀ ਆ, ਇਹਦੇ ਬਿਆਨ ਦੇ ਨਾਲ ਬਹੁਤ ਫਰਕ ਪੈ ਸਕਦਾ ਹੈ ਤੇ ਗਾਂ ਨੂੰ ਪੂਜਿਆ ਜਾਂਦਾ, ਪੂਰੇ ਦੇਸ਼ ਭਰ ਦੇ ਵਿੱਚ ਉਹਨੂੰ ਮਾਂ ਦਾ ਦਰਜਾ ਦਿੱਤਾ ਜਾਂਦਾ ਹੈਗਾ, ਤੇ ਜੇਕਰ ਇਹੋ ਜਿਹੀ ਅਭਿਨੇਤਰੀ ਕਹੂਗੀ ਕਿ ਹਾਂਜੀ, ਮੈਨੂੰ ਬੀਫ ਖਾਣਾ ਪਸੰਦ ਹੈਗਾ, ਤੇ ਉਹਦੇ ਨਾਲ ਕੀ ਹੋਏਗਾ? ਲੋਕਾਂ ਦਾ ਧਿਆਨ ਅਟਰੈਕਟ ਨਹੀਂ ਹੋਏਗਾ? ਤੇ ਜਦੋਂ ਉਹਦੇ ਕਰਕੇ ਮੈਂ ਗਿਆ ਉੱਥੇ ਆਨਰੇਬਲ ਹਾਈ ਕੋਰਟ ਦੇ ਵਿੱਚ, ਤੇ ਆਨਰੇਬਲ ਹਾਈ ਕੋਰਟ ਨੇ ਉਹ ਰਿਟ ਮੈਰਿਟ ਤੇ ਡਿਸਮਿਸ ਕੀਤੀ, ਮੈਰਿਟ ਤੇ ਡਿਸਮਿਸ ਕੀਤੀ ਤੇ ਉਹਦੇ ਵਿੱਚ ਵੱਡੇ ਵੱਡੇ ਅੱਖਰਾਂ ਦੇ ਵਿੱਚ "ਕੰਗਨਾ ਕੋ ਮਿਲੀ ਬੜੀ ਰਾਹਤ"। ਮੈਂ ਤੇ ਰਿਟ 'ਚ ਇਹੀ ਕਿਹਾ ਸੀ ਕਿ ਆਨਰੇਬਲ ਹਾਈ ਕੋਰਟ ਆਪਣੀ ਸੁਪਰਵਿਜ਼ਨ ਦੇ ਵਿੱਚ ਇਹਦੀ ਜਾਂਚ ਕਰਾਵੇ ਕਿ ਇਹਨੇ ਇਹ ਸ਼ਬਦ ਕਿਉਂ ਬੋਲੇ ਜਾਂ ਕੋਈ ਸਿੱਟ ਬਣਾਈ ਜਾਵੇ। ਹੋਰ ਤਾਂ ਮੈਂ ਤੇ ਇਹ ਕਿਹਾ ਹੀ ਨਹੀਂ ਉਹਨੂੰ ਸਜ਼ਾ ਦੇਵੋ। ਹਾਈ ਕੋਰਟ ਕੋਲੇ ਪਾਵਰ ਹੀ ਨਹੀਂ ਹੈਗੀ ਸਜ਼ਾ ਦੇਣ ਦੀ। ਹਾਈ ਕੋਰਟ ਤੇ ਐਪੀਲੈਂਟ ਕੋਰਟ ਹੈਗੀ ਹੈ। ਹਾਈ ਕੋਰਟ ਡਾਇਰੈਕਸ਼ਨਸ ਮੂਵ ਕਰਦੀ ਹੈ ਰਿਟ ਦੇ ਵਿੱਚ, ਰਿਟ ਆਰਟੀਕਲ 226 ਦੇ ਵਿੱਚ, ਜਦੋਂ ਤੁਹਾਡੇ ਫੰਡਾਮੈਂਟਲ ਰਾਈਟ ਓਵਰ ਬਰੀਚ ਹੋਣ ਕਾਰਨ। ਜਦੋਂ ਅਸੀਂ ਉੱਥੇ ਪਹੁੰਚੇ, ਅਸੀਂ ਉੱਥੇ ਇਹ ਕਹਿੰਦੇ ਪਏ ਹਾਂ ਕਿ ਇਹਦੀ ਜਾਂਚ ਕਰਾਈ ਜਾਵੇ, ਫਿਰ ਕਾਨੂੰਨ ਉਸ ਵੇਲੇ ਕਿੱਥੇ ਸੀ? ਕਿਉਂਕਿ ਬੀਜੇਪੀ ਸੈਂਟਰ ਦੀ ਗਵਰਨਮੈਂਟ ਹੈਗੀ, ਬੀਜੇਪੀ ਅੱਜ ਕਾਨੂੰਨ ਦੇ ਉੱਤੇ ਵੀ ਰਾਜ ਕਰ ਰਹੀ ਹੈਗੀ ਹੈ। ਤੇ ਜਿਹੜੇ ਤੁਸੀਂ ਗੱਲ ਕਰ ਰਹੇ ਹੈਗੇ ਹੋ ਪ੍ਰਧਾਨ ਸਾਹਿਬ ਦੀ, ਪ੍ਰਧਾਨ ਸਾਹਿਬ ਨੇ ਅੱਜ ਤੱਕ ਉਹ ਮੁੱਦਿਆਂ ਤੇ ਗੱਲ ਕੀਤੀ ਗਈ ਹੈ, ਔਰਤਾਂ ਦੇ ਪੱਖਾਂ ਦੀ ਗੱਲ ਕੀਤੀ ਗਈ ਹੈ। ਇਹ ਜਿਹੜਾ ਬੇਅੰਤ ਸਿੰਘ ਦਾ ਪੋਤਰਾ ਹੈਗਾ ਸੀ ਗੁਰਕਿਰਤ, ਤੇ ਹੋਰ ਕਈ ਮੁੱਦਿਆਂ ਤੇ ਜਿਹੜੀ ਗੱਲ ਕੀਤੀ ਨਾ, ਉਹ ਅੱਜ ਤੱਕ ਕਿਸੇ ਨੇ ਵੀ ਨਹੀਂ ਕੀਤੀ ਗਈ। ਪ੍ਰਧਾਨ ਸਾਹਿਬ
ਕੰਗਨਾ ਰਣੌਤ ਵੀ ਤਾਂ ਇੱਕ ਔਰਤ ਹੀ ਹੈ।
ਕੰਗਨਾ ਰਣੌਤ ਤੇ ਦੇਖੋ ਇੱਕ ਅਭਿਨੇਤਰੀ ਹੈਗੀ ਹੈ, ਉਹਨੇ ਆਪਣੀ ਫਿਲਮ ਚਲਾਉਣ ਨੂੰ ਨਹੀਂ, ਇੱਕ ਅਭਿਨੇਤਰੀ ਕਹਿ ਸਕਦੇ ਹੈਗੇ ਆ।
ਔਰਤ ਨਹੀਂ ਹੈਗੀ?
ਅਭਿਨੇਤਰੀ ਔਰਤ ਤੇ ਔਰਤ ਦੀਆਂ ਕਈ ਮਰਿਆਦਾ ਹੁੰਦੀਆਂ। ਔਰਤ ਇੱਕ ਮਾਂ ਵੀ ਹੁੰਦੀ ਹੈ, ਠੀਕ ਹੈ ਜੀ, ਔਰਤ ਇੱਕ ਦੇਵੀ ਹੁੰਦੀ ਹੈ। ਪਰ ਜਦੋਂ ਔਰਤ ਦਾ ਰੂਪ ਅਲੱਗ-ਅਲੱਗ ਤਰ੍ਹਾਂ ਦਾ ਹੁੰਦਾ, ਜੇਕਰ ਔਰਤ ਇਸ ਰੂਪ ਦੇ ਵਿੱਚ ਆ ਕੇ ਹੁਣ ਜਦੋਂ ਚੰਡਾਲ ਹੀ ਬਣ ਜਾਵੇ ਤੇ ਫਿਰ ਉਹਨੂੰ ਕੀ ਕਿਹਾ ਜਾਏਗਾ? ਹੁਣ ਕਈ ਤਰ੍ਹਾਂ ਦੇ ਰੂਪ ਹੁੰਦੇ ਆ। ਇਸ ਲਈ ਮੈਂ ਮਤਲਬ ਕਿ ਇਹਦੇ ਉੱਤੇ ਬਹੁਤੀ ਗੱਲ ਤੇ ਇਹਦੇ ਵਿੱਚ ਇਹੀ ਮੁਕਾਉਣਾ ਚਾਹੁੰਦਾ ਕਿ ਜਿਹੜਾ ਪ੍ਰਧਾਨ ਸਾਹਿਬ ਨੇ ਸਟੇਟਮੈਂਟ ਦਿੱਤੀ ਆ, ਅਸੀਂ ਉਸ ਸਟੇਟਮੈਂਟ ਤੋਂ ਮੁਨਕਰ ਨਹੀਂ ਗਏ, ਅਸੀਂ ਉਸ ਸਟੇਟਮੈਂਟ ਦੇ ਨਾਲ ਹੈਗੇ ਹਾਂ। ਉਹਨਾਂ ਨੇ ਕਿਹਾ ਕਿ ਜਿਹੜਾ ਬੰਦਾ ਕੋਈ ਕੰਮ ਕਰਦਾ ਹੈਗਾ, ਹੁਣ ਮੈਂ ਜਿਹੜਾ ਕੰਮ ਕਰਦਾ ਗਾ, ਮੈਂ ਸੁਨਿਆਰ ਦਾ ਕੰਮ ਕਰਦਾ ਗਾ, ਜਾਂ ਮੈਂ, ਉਹਨਾਂ ਨੇ ਕਿਹਾ ਮੈਂ ਸਾਈਕਲ ਚਲਾਉਂਦਾ ਗਾ, ਮੈਨੂੰ ਸਾਈਕਲ ਵਾਲਿਆਂ ਨੂੰ ਸਾਈਕਲ ਚਲਾਉਣ ਦਾ ਤਜਰਬਾ ਹੁੰਦਾ। ਉੱਦਾਂ ਹੀ ਉਹਨਾਂ ਨੇ ਰੇਪ ਦੀ ਗੱਲ ਕੀਤੀ ਤੇ ਰੇਪ ਦਾ ਉਹਨਾਂ ਨੂੰ ਤਜਰਬਾ ਹੋਣਾ। ਜਦੋਂ ਕਿਤੇ ਰੇਪ ਹੋਇਆ ਹੀ ਨਹੀਂ, ਜਦੋਂ ਕਿਤੇ ਰੇਪ ਹੋਇਆ ਨਹੀਂ ਤੇ ਬਿਲਕੁਲ ਉਹਦੀ ਕਹਾਣੀ ਬਣਾਤਾ ਕਿ ਰੇਪ ਹੋਇਆ, ਤੇ ਫਿਰ ਉਹਨਾਂ ਨੂੰ ਪਤਾ ਹੋਏਗਾ ਨਾ ਕਿ ਕਿੱਦਾਂ ਹੁੰਦਾ। ਜਦੋਂ ਕਿਤੇ ਰੇਪ ਹੋਇਆ ਨਹੀਂ, ਫਿਰ ਉਸ ਚੀਜ਼ ਨੂੰ ਇੰਪਲੀਮੈਂਟ ਕਰਨਾ ਤੇ ਫਿਰ ਉਹਨਾਂ ਨੂੰ ਪਤਾ ਹੋਊਗਾ ਕਿ ਕਿੱਦਾਂ ਹੁੰਦਾ।
ਹਾਲਾਂਕਿ ਫਿਲਮ ਹਲੇ ਸੈਂਸਰ ਬੋਰਡ ਨੇ ਰੋਕੀ ਹੋਈ ਹੈ, ਸਰਟੀਫਿਕੇਸ਼ਨ ਉਹਦੀ ਹੋਣੀ ਹੈ। ਜੇਕਰ ਫਿਲਮ ਪੰਜਾਬ ਦੇ ਵਿੱਚ ਰਿਲੀਜ਼ ਹੁੰਦੀ ਹੈ, ਕੀ ਕਦਮ ਹੋਏਗਾ ਤੁਹਾਡਾ?
ਦੇਖੋ ਜੀ, ਜੇਕਰ ਪੰਜਾਬ ਦੇ ਵਿੱਚ ਰਿਲੀਜ਼ ਹੁੰਦੀ ਹੈ ਤੇ ਅਸੀਂ ਫਿਲਮ ਬੰਦ ਕਰਾਵਾਂਗੇ। ਜਿੰਨੇ ਸਿਨੇਮੇ ਘਰਾਂ ਦੇ ਵਿੱਚ ਫਿਲਮ ਰਿਲੀਜ਼ ਹੋਏਗੀ, ਅਸੀਂ ਆਨਰੇਬਲ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਹੈਗਾ। ਅਸੀਂ ਉਹਨਾਂ ਨੂੰ ਕਿਹਾ ਹੈਗਾ ਕਿ ਇਹ ਫਿਲਮ ਆਪਸੀ ਸੁਹਿਰਦ ਭਾਈਚਾਰੇ ਨੂੰ ਖਰਾਬ ਕਰ ਸਕਦੀ ਹੈਗੀ ਹੈ, ਕਿ ਲੋਕਾਂ ਨੂੰ ਲੱਗਦਾ ਹੈਗਾ ਕਿ ਇਹ ਖਾਲੀ ਫਿਲਮ ਚਲਾਉਣ ਦੇ ਪਿੱਛੇ ਤੁਸੀਂ ਇਹ ਨਾ ਕਰੋ ਨਾ ਕਿ ਇੱਥੇ ਤੁਸੀਂ ਲੜਾਈ ਝਗੜੇ ਪਵਾ ਦਿਓ। ਨਾਲੇ ਫਿਲਮ ਚਲਾਉਣ ਦਾ ਮੇਨ ਮੋਟਿਵ ਹਰਿਆਣੇ ਦੇ ਇਲੈਕਸ਼ਨਸ ਹੈਗੇ ਆ। ਇਹਨਾਂ ਦੀ ਇੰਟੈਂਸ਼ਨ ਦੇਖੀ ਦੀ ਹੁੰਦੀ ਹੈ ਕਿਸੇ ਦੀ ਮੈਲਾਫਾਈਡ ਤੇ ਈਵਲ ਇੰਟੈਂਸ਼ਨ ਇਹਨਾਂ ਦੀ ਇਹ ਹੈਗੀ ਹੈ ਕਿ ਇਹਨਾਂ ਨੇ ਉੱਥੇ ਪਾੜ ਪਾਉਣਾ, ਹਰਿਆਣੇ ਦੇ ਵਿੱਚ ਇਲੈਕਸ਼ਨ ਹੈਗੇ ਆ, ਇਲੈਕਸ਼ਨ ਦੇ ਮੌਕੇ ਤੇ ਇਹਨਾਂ ਨੇ ਕੋਈ ਸੱਪ ਕੱਢਣਾ ਹੁੰਦਾ, ਉਹ ਇਹਨਾਂ ਨੇ ਕੱਢਤਾ। ਤੇ ਇੰਨੀ ਕੁ ਗੱਲ ਹੈਗੀ ਹੈ। ਤੇ ਪੰਜਾਬ ਦੇ ਵਿੱਚ ਇਹ ਚਾਹੁੰਦੇ ਆ ਕਿ ਪੰਜਾਬ ਨੂੰ ਹੋਰ ਖੰਡ ਖੰਡ ਕਰ ਦੇਣ, ਮਤਲਬ ਕਿ ਖਤਮ ਕਰ ਦੇਣ। ਪੰਜਾਬ ਸੈਂਸਿਟਿਵ ਸੂਬਾ ਹੈਗਾ, ਨਾਲ ਲੱਗਦਾ, ਦਰਿਆਵਾਂ ਦੇ ਨਾਲ ਲੱਗਦਾ, ਬਾਰਡਰਾਂ ਦੇ ਨਾਲ ਲੱਗਦਾ ਹੈਗਾ, ਤੇ ਇਹਨੂੰ ਹੋਰ ਛੋਟਾ ਕਰ ਦੇਣ ਜਾਂ ਇੱਥੇ ਰਾਸ਼ਟਰਪਤੀ ਸ਼ਾਸਨ ਲਾਗੂ ਕਰ ਦੇਣ।
ਗਿਆਨੀ ਹਰਪ੍ਰੀਤ ਸਿੰਘ ਜੀ ਦਾ ਕੱਲ੍ਹ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ 'ਚ ਫਿਲਮ ਰਿਲੀਜ਼ ਹੁੰਦੀ ਹੈ, ਅਮਨ ਭਾਈਚਾਰਾ ਭੰਗ ਹੁੰਦਾ, ਤਾਂ ਇਸ ਦੀ ਜ਼ਿੰਮੇਦਾਰ ਫਿਲਮ ਦੀ ਸਟਾਰ ਕਾਸਟ ਹੋਏਗੀ, ਫਿਲਮ ਬਣਾਉਣ ਵਾਲੀ ਕੰਪਨੀ ਹੋਏਗੀ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਵੀ ਇਸ ਦੇ ਵਿੱਚ ਬਰਾਬਰ ਦੀ ਜ਼ਿੰਮੇਦਾਰ ਹੋਏਗੀ। ਤੁਹਾਡਾ ਕੀ ਕਹਿਣਾ?
ਬਿਲਕੁਲ ਜੀ, ਜਦੋਂ ਪੰਜਾਬ ਦਾ ਮਾਹੌਲ ਜੇਕਰ ਇਸ ਫਿਲਮ ਕਰਕੇ ਖਰਾਬ ਹੁੰਦਾ ਜਾਂ ਆਪਸੀ ਭਾਈਚਾਰੇ ਦੇ ਵਿੱਚ ਪਹਿਲਾਂ ਹੀ ਜਦੋਂ ਦੀ ਬੀਜੇਪੀ ਸਰਕਾਰ ਆਈ ਹੈ ਤੇ ਬਹੁਤ ਕੁੜੱਤਣ ਆ ਚੁੱਕੀ ਹੈ, ਇੱਕ ਅਲੱਗ-ਅਲੱਗ ਰੂਟ ਬਣ ਗਏ ਆ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈਗੀ ਆ, ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਨਾਲ ਮਤਲਬ ਕਿ ਕੱਟੜਪੰਥੀ ਉੱਭਰ ਰਹੇ ਹੈਗੇ ਆ, ਠੀਕ ਹੈ ਜੀ। ਸੋ ਜੇਕਰ ਇਹ ਫਿਲਮ ਰਿਲੀਜ਼ ਹੁੰਦੀ ਹੈ ਤੇ ਸਟਾਰ ਕਾਸਟ ਤੇ ਉਹਦੀ ਜ਼ਿੰਮੇਵਾਰ ਹੋਏਗੀ ਹੋਏਗੀ, ਉਹਦੇ ਨਾਲ ਨਾਲ ਜਿਹੜੇ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੁੰਦੀ ਹੈ ਉਹ ਵੀ ਸਾਰੇ ਤੇ ਸਰਕਾਰ ਵੀ ਸਾਰੀ ਜ਼ਿੰਮੇਵਾਰ ਹੁੰਦੀ ਹੈ, ਕਿਉਂਕਿ ਮਾਹੌਲ ਖਰਾਬ ਹੋਣ 'ਤੇ।
ਤਾਂ ਬਿਲਕੁਲ ਇਹ ਸੀਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬੁਲਾਰੇ ਨਵਨੀਤ ਗੋਪੀ, ਜਿਨ੍ਹਾਂ ਦਾ ਸਾਫ਼ ਸ਼ਬਦਾਂ ਦੇ ਵਿੱਚ ਇਹ ਕਹਿਣਾ ਹੈ ਕਿ ਫਿਲਮ ਐਮਰਜੈਂਸੀ ਪੰਜਾਬ ਦੇ ਵਿੱਚ ਰਿਲੀਜ਼ ਨਹੀਂ ਹੋਣੀ ਚਾਹੀਦੀ ਤੇ ਜੇਕਰ ਫਿਲਮ ਪੰਜਾਬ ਦੇ ਵਿੱਚ ਰਿਲੀਜ਼ ਹੁੰਦੀ ਹੈ ਤਾਂ ਉਸ ਦਾ ਡਟਵਾਂ ਵਿਰੋਧ ਕੀਤਾ ਜਾਏਗਾ। ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ ਪ੍ਰੋ ਪਲੱਸ ਦੇ ਨਾਲ।